ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਤੇ ਅੱਜ ਆਪਾਂ 21 ਤਰੀਕ ਆ, ਅੱਜ ਇੱਥੇ ਕੋਟਲੀ ਮਸ਼ੀਨ ਚੱਲਣ ਡਈ ਸੀ ਮਾਸਟਰ ਵੀਰ ਕੇ, ਤੇ ਦੂਸਰੀ ਚੱਲਣ ਡਈ ਆ ਮੁੱਦੀ ਬੱਸ ਵਾਲਿਆਂ ਦੇ। ਕੰਮ ਬੜਾ ਖਿੱਚਵਾਂ ਚੱਲਣ ਡਿਆ ਹਾਲੀ ਤੇ। ਤੇ ਆਪਣਾ ਵੱਛਾ ਤੇ ਵੇਖੋ ਟਾਈਮ ਲੱਗਦਾ ਕਿ ਨਹੀਂ ਲੱਗਦਾ, ਨਹੀਂ ਤੇ ਹੋਰ ਕਿਸੇ ਕੋਲ ਵਢਾਉਨੇ ਆਂ ਆਪਣਾ ਥਾਂ। ਇਹਨਾਂ ਲਿਆਂਦੇ ਚਾਰ ਪੰਜ ਟਰਾਲੇ, ਦਿਹਾੜੀ ਉੱਥੇ ਉਹ ਮਸ਼ੀਨ ਦੀ ਲੱਗ ਜਾਣੀ, ਇਹਦੀ ਇੱਥੇ ਲੱਗ ਜਾਣੀ ਗੁਰਦਿਆਲ ਦੀ। ਆਪਾਂ ਆਏ ਆਂ, ਸੁਮਨ ਆਇਆ ਨਾਲ, ਇਹ ਸਾਡਾ ਫੋਰਮੈਨ ਰੀਪਰ ਵਾਲਾ। ਤੇ ਬਾਕੀ
ਗੱਡੀ ਦੀ ਡਰਾਈਵਿੰਗ ਕਰਨ ਡਏ ਆਂ।
ਤੇ ਆਪਾਂ ਆਏ ਮਸ਼ੀਨ ਮਗਰ, ਮੈਂ ਕਿਹਾ ਤੈਨੂੰ ਗੇੜਾ ਮਰਾ ਕੇ ਲਿਆਉਣਾ। ਚਲੋ ਵਿਖਾਉਨੇ ਆਂ ਰੀਪਰ ਵੀ ਤੁਹਾਨੂੰ ਚੱਲਦਾ, ਸ਼ਾਇਦ ਇਹ ਹੋ ਸਕਿਆ ਤੇ ਅੱਜ ਆਪਾਂ ਉਹ ਕਰਨਾ ਏ, ਪੈਲੀ ਆਪਾਂ ਉਹ ਦੂਸਰੀ ਕਰਨੀ ਓਏ, ਪੈਲੀ ਵਾਹੁਣੀ ਆ ਆਪਾਂ, ਮੱਕੀ ਵਾਸਤੇ ਪੈਲੀ ਵਾਹੁਣੀ ਅੱਜ। ਚਾਰ ਪਾਉਣਾ ਏ, ਉਹ ਜ਼ਰੂਰੀ ਆ, ਸਭ ਤੋਂ ਪਹਿਲਾਂ ਉਹ ਕੰਮ ਕਰਾਂਗੇ।
ਝੋਨਾ ਟਾਈਮ ਨਾਲ ਲਾਵਾਂਗੇ।
ਝੋਨਾ ਬਾਈ ਟਾਈਮ ਨਾਲ ਲਾਵਾਂਗੇ ਤੇ ਮੱਕੀ ਬੀਜਣੀ ਆ ਪਹਿਲਾਂ। ਅੱਜ ਕੰਮ ਮੱਕੀ ਦਾ ਕਰਦੇ ਆਂ, ਵੇਹਨੇ ਆਂ ਮੱਕੀ ਦਾ, ਭਾਵੇਂ ਟਰੈਕਟਰ ਕਿਸੇ ਦਾ ਮੰਗ ਕੇ ਲਿਆ ਕੇ ਤੇ ਚਲਾਈਏ।
ਦੂਜਾ ਮੈਸੀ ਵਾਲਿਆਂ ਬੀਜ ਦੇਣਾ ਆਪਾਂ।
ਹਾਂ, ਤੇ ਆਪਾਂ ਪੈਲੀ ਬਣਾ ਦੇਣੇ ਬਾਈ ਮੱਕੀ ਵਾਲੇ, ਉਹਨੂੰ ਸੱਦ ਲਾਂਗੇ ਡਰਿਲ ਨੂੰ, ਤੇ ਬਾਅਦ ਚ ਤੂੜੀ ਬਾਹਰ ਕਿਸੇ ਦੀ ਬਾਅਦ ਚ ਬਣਾਉਣੀ, ਪਹਿਲਾਂ ਅੱਜ ਆਪਣਾ ਨਿਬੇੜਨਾ ਕੰਮ, ਬਾਅਦ ਚ ਬਾਹਰ ਵੇਖੀ ਜਾਊ, ਬਾਅਦ ਚ ਲੱਗੇ ਰਹਾਂਗੇ ਹੌਲੀ ਹੌਲੀ। ਅੱਜ ਆਪਣੀ ਬਣਾਉਨੇ ਆਂ, ਕੱਲ੍ਹ ਵੀ ਆਪਣੀ ਬਣਾਉਂਦੇ ਰਹੇ, ਅੱਜ ਫੇਰ ਆਪਣੀ ਬਣਾਉਣੀ। ਹਾਂਜੀ, ਮੱਕੀ ਵਾਲਾ ਥਾਂ ਬਣਾਉਣ ਲੱਗੇ ਆਂ ਆਪਾਂ, ਬਾਬੇ ਦੀ ਕਿਰਪਾ ਨਾਲ ਚੱਲਣ ਲੱਗਾ। ਤਵੇ ਫੇਰਨ ਲੱਗੇ ਆਂ ਮਹਿੰਦਰੇ ਨਾਲ, ਲਾ ਦੇਣੇ ਚੌਰ ਪੰਜਾ ਹੋਰ ਤਵਿਆਂ ਦੀ। ਬਾਕੀ ਵੇਹਨੇ ਹੱਲਾਂ ਫੇਰਨੀਆਂ ਕਿ ਰੂਟਾਵੇਟਰ ਫੇਰਨਾ। ਇੱਕ ਵਾਰੀ ਪੈਲੀ ਦਾ ਹਿਸਾਬ ਲਾਵਾਂਗੇ ਨਾ, ਤੂੜੀ ਤੋਂ ਤਾਂ ਬੜੀ ਰਗੜ ਕੇ ਬਣਾਈ। ਆਹ ਕੱਢ ਗੁੱਲਾ ਅਗਲਾ। ਤਵੇ ਚੈੱਕ ਕਰੋ ਕਿੰਨੇ ਖੁੱਲ੍ਹੇ ਆ, ਇੱਕ ਅੱਧਾ ਛੇਕ ਪਿੱਛੇ ਰਹਿ ਗਿਆ, ਸਾਰੇ ਖੁੱਲ੍ਹਦੇ। ਪੈਲੀ ਬੜੀ ਤੇ ਬਣਦੀ, ਐ ਬਰੀਕ ਹੋਈ ਜਾਂਦੀ ਪੈਲੀ, ਬਰੀਕ ਹੋਈ ਜਾਂਦੀ। ਇਹਨੂੰ ਹਾਲੀ ਤੇਰ ਲੱਗ ਗਈ ਤਾਂ ਵਣ ਕੜਾਕੇ ਜਾਣੇ। ਫੇਰ ਹੱਲਾਂ ਹੁੱਲਾਂ ਫੇਰਾਂਗੇ, ਫੇਰ ਵੇਖਾਂਗੇ ਰੂਟਾਵੇਟਰ ਫੇਰਨਾ ਕੀ ਫੇਰਨਾ। ਬਣਾ ਤੀ ਕਿ ਨਹੀਂ ਮਿਲੀ? ਭਾਵੇਂ ਟਰੈਕਟਰ ਮੇਰੇ ਕੋਲ ਛੋਟਾ ਹੀ ਹੈ, ਪਰ ਮੈਂ ਟੜਾਕੇ ਪੈਲੀ ਦੇ ਕੱਢ ਦਿੰਦਾ। ਚੈੱਕ ਕਰੋ ਇਧਰ। ਹੁਣ ਉੱਤੇ ਮਾਰਦਾ ਫੇਰ ਮਾਰਦਾ ਫੇਰ ਘੱਟਾ ਵੇਖੋ ਉੱਡਦਾ। ਡੱਗੀ ਆਏ ਆ, ਇੱਥੇ ਵੱਢਣ ਵਾਲੀ ਆਪਣੀ ਸਾਰੀ ਕਣਕ ਪਈ ਆ, ਆਪਾਂ ਟਰਾਲਾ ਲਿਆਂਦਾ। ਚੈੱਕ ਕਰੋ ਇੱਧਰ ਤੁਸੀਂ, ਟਰੈਕਟਰ ਵਰ ਚੈੱਕ ਕਰੋ ਨਾਲ। ਟਰਾਲਾ ਤਾਂ ਚਲੋ ਜਿੱਡਾ ਲਿਆਂਦਾ ਹੀ ਲਿਆਂਦਾ, ਟਰੈਕਟਰ ਚੈੱਕ ਕਰੋ ਕਿਹੜਾ ਆਇਆ ਇਹ ਟਰਾਲੇ ਦੇ।
ਟਰੈਕਟਰ ਆਇਆ ਆਪਣਾ ਸਰਪੰਚ। ਆਏ ਹਾਏ, ਅੱਜ ਇਹਦੇ ਨਾਲ ਟਰਾਲਾ ਨਿਕਲੂਗਾ, ਲੱਗ ਜੂ ਵੈਲੀਆਂ ਦੇ ਜ਼ੋਰ ਦਾ ਪਤਾ। ਆਪਾਂ ਮਹਿੰਦਰੇ ਨਾਲ ਟਰਾਲਾ ਕੱਢ ਕੇ ਖੜਨਾ। 10 ਕਿੱਲਿਆਂ ਦੀ ਕਣਕ ਪਾਉਣੀ ਸਾਰੀ ਇਹ 'ਚ, ਜ਼ਿਆਦੀ ਨਹੀਂ ਪਾਉਣੀ, ਸਿਰਫ 10 ਕਿੱਲਿਆਂ ਦੀ ਪਾਵਾਂਗੇ ਇਹ 'ਚ ਕਣਕ। ਤੇ ਕੱਢ ਕੇ ਖੜਾਂਗੇ ਆਪਾਂ ਮਹਿੰਦਰੇ ਨਾਲ। ਤੇ ਬਾਕੀ ਵੇਹਨੇ ਆਂ ਕੀ ਬਣਦਾ ਹਾਲੀ ਮਾਹੌਲ ਚੌਲ। ਇੱਥੇ ਆਪਾਂ ਹੁਣ ਡੱਗੀ ਆ ਗਏ, ਡੱਗੀ, ਡੱਗ ਤੇ ਤੂਤ। ਸਾਰੀ ਕਣਕ ਇੱਥੇ ਹਾਲੀ ਆਪਣੀ ਪਈ ਵੱਢਣ ਵਾਲੀ। ਆਹ ਆਪਣੀ ਮੋਟਰ ਚੱਲਣ ਦੀ ਆਪਣੀ ਰਾਣੀ ਗੁਲਜ਼ਾਰ ਵੀਰ ਦੇ ਰਾਤ। ਅੱਜ ਇਹਨਾਂ ਦੇ ਰਾਤ ਲਾਉਣੀ ਇੱਥੇ ਮਸ਼ੀਨ ਨੇ, ਦੂਜੀ ਆਪਣੇ ਚੱਲਣ ਦੀ ਆ। ਇਹ ਟਰਾਲਾ ਆਪਣੇ ਵਾਲਾ ਆ। ਹੋਰ ਕਿੱਦਾਂ? ਹਾਂ, ਵਧੀਆ ਵੱਢਣ ਦੀ ਆ ਪੂਰਾ। ਨਾ, ਇਹ ਆਂਹਦੇ ਰਾਤ ਹੀ ਵੱਢਣਾ ਆਪਾਂ, ਜੋ ਮਰਜ਼ੀ ਹੋ ਜਾਏ। 30 ਲੱਖ ਆਂਹਦਾ। ਹਾਂ, ਇਹ ਤੇ ਹੈਗਾ। ਆ ਗਿਆ ਆਪਣਾ ਰਾਜਾ ਸਵਰਾਜ। ਰੀਪਰ ਤੋਂ ਹੁਣੇ ਘਰ ਆਇਆ ਤੇ ਇਹਨੂੰ ਸੱਦ ਲਿਆ ਏ। ਅੱਗੇ ਮਹਿੰਦਰਾ ਲਿਆਂਦਾ ਸੀ ਆਪਾਂ, ਹੁਣ ਸਵਰਾਜ ਨਾਲ ਕੱਢਾਂਗੇ ਟਰਾਲਾ ਬਾਹਰ। ਹੋ ਸਕਿਆ ਮਸ਼ੀਨ ਅੱਗੇ ਪਾਵਾਂਗੇ। ਤੁਰ ਪਿਆ ਆਪਣਾ ਖੇਤਾਂ ਦਾ ਰਾਜਾ। ਬਸ ਚੁੱਕਿਆ 2 ਕੁ ਫੁੱਟ ਚੁੱਕਿਆ ਜਾਣ ਡਿਆ ਏ। ਇਹਦਾ ਇਹ ਵੀ ਹੁੱਕ ਲੱਗ ਜਾਂਦੀ ਨਾਲ ਟਰਾਲੇ ਦੀ। ਪਾਵਰ ਸਟੀਅਰਿੰਗ ਹੀ ਬਣਿਆ ਹੋਇਆ। ਨਹੀਂ ਰਾਣੀਆਂ ਦੋਵੇਂ ਆਪਣੇ। ਕਿੱਦਾਂ ਹੋਰ ਮੰਨਾ? ਚੱਲਣ ਡਿਆ ਵਧੀਆ ਕੰਮ ਪੂਰਾ? ਠੁਕਵਾਂ ਰਾਤਾਂ ਲੱਗਣ ਡੀਆਂ ਕਿ ਨਹੀਂ? ਨੀਂਦਰਾਂ ਤੇ ਨਹੀਂ?
ਨੀਂਦਰਾਂ ਤਾਂ।
ਆਹਾਂ। ਉਹ ਟਰੈਕਟਰ ਬਦਲਦੇ ਹੁਣ, ਉਹ ਮਹਿੰਦਰਾ ਲਾਹਤਾ, ਸਵਰਾਜ ਪਾਉਣ ਲੱਗੇ ਆ। ਪਹਿਲਾਂ ਉਹਦੇ ਨਾਲ ਟਰਾਲਾ ਪਾ ਕੇ ਲਿਆਂਦਾ ਸੀ ਖਾਲੀ। ਨਹੀਂ ਤੇ ਫਿਰਦਾ ਵਿਚਾਰਾ ਕਰਮ ਵਾਲਾ ਜਿੰਨੇ ਜੋਗਾ ਹੈਗਾ। ਉਹ ਇਹ ਵੀ ਚੁੱਕੇ ਚੱਕੇ ਨਹੀਂ ਨਾ ਜਾਂਦਾ। ਤੇ ਇਹ ਲੱਗੇ ਹੁਣ ਆਪਾਂ ਟਰਾਲਾ ਇਹਦੇ ਨਾਲ ਟੋਜਨ ਆਂਦਾ, ਵੇਖਾਂਗੇ ਜੇ ਨਾ ਟੋਜਨ ਪਾ ਲਾਂਗੇ। ਇੱਥੇ ਕੀ ਮਸ਼ੀਨਾਂ ਦੋ ਆ, ਦੋਵੇਂ ਭਾਵੇਂ ਅੱਗੇ ਪਾ ਲਓ, ਹਨਾ। ਹਾਂਜੀ, ਹੋ ਗਿਆ ਨੇਰਾ, 10:30, 11 ਵਜ ਚੱਲੇ ਆ। ਚੱਲਣ ਦੀਆਂ ਰਾਣੀ। ਹਾਂ।
ਉਹੀ ਤੈਨੂੰ ਆਵਾਜ਼ ਆਖਣ ਡਿਆ ਆਈ।
ਆ ਉਹ ਪੱਤਰੀ ਟੁੱਟੀ ਐ। ਕਿਹਦੀ ਆਈ ਮਸ਼ੀਨ ਦੀ?
ਇਹ ਕਰਤਾਰ ਦੀ ਆ ਫੋਰਮੈਨ।
ਹੈ ਵੀ ਨਵੀਂ ਪੱਤਰੀ।
ਖੁੱਲ ਕੇ ਆਈ ਵਿੱਚੋਂ। ਪੜੇ ਦੀ ਐ।
ਉਹਦੀ ਪੜੇ ਦੀ ਐਲੀਵੇਟਰ। ਆਹ ਆਵਾਜ਼ ਕਾਹਦੀ ਆਉਂਦੀ ਫੋਰਮੈਨ? ਟੈਨਾਂ ਦੀ ਆ?
ਆਹ ਚੱਲਣ ਦੀ ਆਪਣੀ ਗੁਰਦਿਆਲ ਆ, ਕਰਤਾਰ ਵੱਢ ਕੇ ਗਈ ਆ, ਵੱਢਣ ਦੀ ਆ। ਟਰਾਲਾ ਭਾਰੀ ਚੱਲਿਆ ਤਕਰੀਬਨ। ਆ ਵੇਖੋ, ਚੈੱਕ ਕਰੋ ਟਰਾਲਾ। ਟਰਾਲੇ ਦੀ ਲਾ ਦੋਵਾਂ ਨੇ ਬੋਦੀ ਦਿੱਤੀ ਮਿੰਟੋ ਮਿੰਟ ਹੀ।
ਮੇਰੀ ਵੰਡ ਲੈਣੀ ਕੀਤੀ ਰਾ।
ਕਿੱਦਾਂ?
ਵਧੀਆ।
ਹੋਰ ਫਿਰ ਨਜ਼ਾਰੇ?
ਨਜ਼ਾਰੇ।
ਮਾਨਾ ਨਜ਼ਾਰੇ ਪੂਰੇ ਤੇ ਚੱਲਣ ਦੇ ਆਪਣਾ ਕੰਮ ਵਧੀਆ। ਚੈੱਕ ਕਰੋ। ਮਾਨਾ ਕੜਾਕੇ ਕੱਢੀ ਫਿਰਦਾ ਸਵਰਾਜ ਸਾਡਾ। 10 ਕਿੱਲਿਆਂ ਦੀ ਕਣਕ ਹੋ ਚੱਲੀ ਇਹ ਚ ਤੇ ਡੱਕੇ ਚੜ੍ਹੇ ਟਰਾਲੇ ਦੇ। ਲਈ ਫਿਰਦਾ ਵਧੀਆ ਪਿਆਰ ਨਾਲ। ਪੈਲੀਆਂ ਸੁੱਕੀਆਂ ਹੁੰਦੀਆਂ ਨੇ, ਕਣਕ ਕਰੀ ਇਹ ਨਹੀਂ ਸੋਖਿਆ। ਝੋਨੇ ਵਾਲੀ ਤਾਂ ਨਹੀਂ ਟਰੈਕਟਰ ਕੱਢਦੇ, ਪੈਲੀਆਂ ਗਿੱਲੀਆਂ ਹੁੰਦੀਆਂ। ਉਹ ਤਾਂ ਲੋੜ ਪਈ ਤਾਂ ਪੀਟੀਓ ਸ਼ਾਫਟ ਵੀ ਆਈ ਆ, ਉਹ ਗੇੜਨ ਦੀ ਆ, ਚੈੱਕ ਕਰੋ। ਉਹ ਪਾ ਲਾਂਗੇ। ਬਾਕੀ ਉਦਾਂ ਬਹਿਣ ਤੇ ਨਹੀਂ ਦਿੰਦੇ ਕਰਮ ਵਾਲਾ। ਚੱਲਣ ਦੀ ਰਾਣੀ। ਇੱਕ ਹੋ ਗਈ ਖਾਲੀ, ਹੁਣ ਦੂਜੀ ਮਸ਼ੀਨ ਲਿਆਉਣ ਲੱਗੇ, ਉਹ ਵੀ ਖਾਲੀ ਕਰਨ ਲੱਗੇ ਉੱਤੇ। ਮੇਰੇ ਹਿਸਾਬ ਨਾਲ ਨਹੀਂ ਗੱਲ ਬਣਨੀ ਟਰਾਲੇ ਤੇ, ਡੁੱਲਣਗੇ ਦਾਣੇ। ਕਣਕ ਦਾ ਇਹ ਵੀ ਕਿਹੜੀ ਰੁੜ੍ਹਦੀ, ਝੋਨੇ ਦਾ ਬੋਦੀ ਦੀ ਚੱਲ ਜਾਂਦੀ ਆ। ਕਰ ਪਿੱਛੇ ਨੂੰ ਜੇ ਹੁੰਦੇ ਤੇ ਯਾਰ, ਉਹ ਚੋਂ ਦਾਣੇ ਪਾ ਲਈਏ ਮਸ਼ੀਨ ਚੋਂ।